ਮੇਰਾ ਨਾਮ ਕਮਲਜੀਤ ਕੌਰ ਹੈ। ਮੈਂ ਲੇਟ ਗੁਰਪ੍ਰੀਤ ਸਿੰਘ ਦੀ ਵਾਈਫ ਹਾਂ, ਜੋ ਕਿ ਸਤਾਰਾਂ ਇੱਕ ਦੋ ਹਜ਼ਾਰ ਚੌਵੀ ਨੂੰ ਉਹ ਸ਼ਹੀਦ ਹੋਏ ਸੀ ਰੋਡ ਐਕਸੀਡੈਂਟ ਵਿੱਚ, ਜਲੰਧਰ ਪੀਏਪੀ ਵਿੱਚ ਫੋਰਸ ਲੈਣ ਗਏ ਸੀ। ਮੇਰੇ ਪਤੀ ਗੁਰਪ੍ਰੀਤ ਸਿੰਘ ਜਦੋਂ ਤਿੰਨ ਮਹੀਨਿਆਂ ਦੇ ਸੀ, ਉਦੋਂ ਉਹਨਾਂ ਦੇ ਪਾਪਾ ਦੀ ਵੀ ਡੈਥ ਇਦਾਂ ਹੀ ਹੋਈ ਸੀ। ਸਾਡਾ ਤੇ ਸ਼ਹੀਦਾਂ ਦਾ ਹੀ ਪਰਿਵਾਰ ਚੱਲਣ ਡਿਆ ਆ।
ਜੇ ਉਸ ਪਰਿਵਾਰ ਨੂੰ ਅਸੀਂ ਨਹੀਂ ਸੰਭਾਲਾਂਗੇ ਤਾਂ ਫਿਰ ਜਦੋਂ ਲੋਕ ਦੇਖਣਗੇ ਉਹਨਾਂ ਪਰਿਵਾਰਾਂ ਦਾ ਹਾਲ, ਫਿਰ ਦੁਬਾਰਾ ਕੋਈ ਪੁਲਿਸ 'ਚ ਜਾਂ ਫੌਜ 'ਚ ਭਰਤੀ ਹੋਣ ਦੀ ਹਿੰਮਤ ਨਹੀਂ ਕਰਦਾ। ਜੇ ਉਸ ਪਰਿਵਾਰ ਨੂੰ ਮਾਣ ਸਤਿਕਾਰ ਬਣਦਾ ਮਿਲੇ ਕਿ ਫਿਰ ਉਹ ਮੁੰਡੇ ਉੱਥੋਂ ਦੇ ਵੀ ਕਹਿਣਗੇ, ਕਹਿੰਦੇ ਜੇ ਕੋਈ ਹੈ ਹੈਗਾ ਆਪਣਾ, ਆਪਣੇ ਮਗਰੋਂ ਆਪਣੇ ਪਰਿਵਾਰਾਂ ਨੂੰ ਸੰਭਾਲਣ ਵਾਲਾ ਹੈਗਾ।